ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ। ਭਗਤ ਨਾਮਦੇਵ ਜੀ ਦਾ ਜਨਮ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਈਸਵੀ ਵਿੱਚ ਪਿੰਡ ਨਰਸੀ ਬ੍ਰਾਹਮਣੀ, ਮਹਾਰਾਸ਼ਟਰ ਰਾਜ ਦੇ ਵਿੱਚ ਪਿਤਾ ਦਾਮ ਸੇਠ ਅਤੇ ਮਾਤਾ ਗੋਨਾ ਬਾਈ ਦੇ ਗ੍ਰਹਿ ਦੇ ਵਿੱਚ ਹੋਇਆ। ਬਚਪਨ ਤੋਂ ਹੀ ਭਗਤ ਜੀ ਨੇ ਕੌਤਕ ਰਚੇ। ਦਿੱਲੀ ਵਿੱਚ ਬਾਦਸ਼ਾਹ ਦੀ ਬਿਸਮਲ ਗਊ ਜਿੰਦਾ ਕਰਕੇ ਆਪਣੇ ਭਗਤ ਦੀ ਪੈਜ ਰੱਖੀ। ਬਾਦਸ਼ਾਹ ਨੇ ਭਗਤ ਜੀ ਨੂੰ ਮਾਰਨ ਦੇ ਲਈ ਹਾਥੀ ਭੇਜਿਆ। ਪਰਮਾਤਮਾ ਨੇ ਹਾਥੀ ਨੂੰ ਚਰਨਾਂ ਦੇ ਵਿੱਚ ਨਿਵਾ ਦਿੱਤਾ। ਜਿਸ ਤਰ੍ਹਾਂ ਪੰਡਤਾਂ ਦੇ ਮਨ੍ਹਾ ਕਰਨ ਤੇ ਭਗਤ ਨਾਮਦੇਵ ਦੇਹਰੇ ਦੇ ਪਿਛਲੇ ਪਾਸੇ ਜਾ ਕੇ ਭਗਤੀ ਕਰਨ ਲੱਗ ਪਏ, ਤਾਂ ਭਗਵਾਨ ਨੇ ਆਪਣੇ ਭਗਤ ਦੀ ਪੈਜ ਰੱਖਣ ਵਾਸਤੇ ਦੇਹਰੇ ਨੂੰ ਭਗਤ ਨਾਮਦੇਵ ਦੇ ਵੱਲ ਫੇਰ ਦਿੱਤਾ। ਆਪ ਦੀ ਉਮਰ ਅੱਸੀ ਸਾਲ ਸੀ। ਆਪ ਜੀ ਨੇ ਨਾਮਦੇਵ ਨਗਰ ਘੁਮਾਣ ਵਸਾਇਆ ਤੇ ਘੋਰ ਤਪੱਸਿਆ ਕੀਤੀ। ਇਕਾਹਠ ਸ਼ਬਦ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਹਨ, ਇੱਥੇ ਹੀ ਉਚਾਰੇ। ਆਪਣੇ ਮੁੱਖ ਸ਼ਿਸ਼ ਬੋਹੜਦਾਸ ਨੂੰ ਗੱਦੀ ਦੇ ਕੇ ਆਪ ਪਰਲੋਕ ਸਿਧਾਰ ਗਏ। ਧੰਨ ਧੰਨ ਭਗਤ ਨਾਮਦੇਵ ਜੀ, ਸ਼੍ਰੋਮਣੀ ਭਗਤ ਨਾਮਦੇਵ ਜੀ ਸਭ ਤੇ ਕਿਰਪਾ ਕਰਨ। ਵਾਹਿਗੁਰੂ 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 ਜੀ।